ਸਰ, ਐਕਚੁਅਲੀ ਇੱਥੇ ਨਾ ਕੱਲ 8 ਵਜੇ ਦੀ ਗੱਲ ਆ ਰਾਤ ਦੀ, ਤੇ ਇਹਨਾਂ ਨੇ ਨਾ ਪ੍ਰਵਾਸੀਆਂ ਨੇ ਨਾ ਬੇਟੀ ਨੇ ਇੱਕ ਨੇ ਗਾਣੇ ਲਾਏ ਹੋਏ ਸੀ ਉੱਚੀ ਉੱਚੀ, ਤੇ ਅਸੀਂ ਸਿਰਫ ਮੇਰੀ ਸਿਸਟਰ ਤੇ ਮੈਂ ਸੀਗੇ ਇੱਥੇ ਗਲੀ ਦੇ ਵਿੱਚ, ਹੋਰ ਕੋਈ ਨਹੀਂ ਸੀਗਾ। ਤੇ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਊਂਡ ਥੋੜਾ ਘੱਟ ਕਰ ਲਓ ਕਿ ਸਾਡੇ ਬੱਚਿਆਂ ਦਾ ਪੇਪਰ ਆ, ਉਹ ਸਟੱਡੀ ਕਰ ਰਹੇ ਆ। ਤੇ ਇਹਨਾਂ ਨੇ ਉਹ ਕਹਿੰਦੀ ਮੈਂ ਨਹੀਂ ਕਰਨਾ ਘੱਟ, ਜੋ ਮਰਜ਼ੀ ਕਰ ਲਓ। ਤੇ ਬਾਅਦ ਵਿੱਚ ਉਹਦੇ ਫਾਦਰ ਸਾਹਿਬ ਨੇ ਹੀ, ਉਹ ਪ੍ਰਵਾਸੀ ਦੇ ਪਰਿਵਾਰ ਦੇ ਫਾਦਰ ਸਾਹਿਬ ਨੇ ਹੀ ਉਹਨੂੰ ਹੱਥੋਂ ਪਾਈ ਹੋਏ ਆ, ਕੁੱਟਿਆ ਵਾ। ਤੇ ਉਹਨੂੰ ਇੰਨਾ ਗੁੱਸਾ ਚੜਿਆ ਕੁੜੀ ਨੂੰ, ਤੇ ਜਿੱਦਾਂ ਅਸੀਂ ਉਹਨਾਂ ਦੇ ਗੇਟ ਦੇ ਬਾਹਰ ਹੀ ਸੀਗੇ, ਆਪਾਂ ਅੰਦਰ ਐਂਟਰਸ ਨਹੀਂ ਕੀਤੇ, ਆਪਾਂ ਬਾਹਰ ਹੀ ਸੀਗੇ। ਤੇ ਇਹਨੇ ਮੇਰੀ ਸਿਸਟਰ ਨੂੰ ਧੱਕਾ ਮਾਰਿਆ ਤੇ ਇਹਦੇ ਗਲੇ ਨੂੰ ਇਹਦੇ ਉਹਨਾਂ ਨੇ ਪਾਇਆ ਸੀ ਕੁਛ, ਉਹ ਧਰੂ ਦਿੱਤੀ ਉਹਨੇ, ਸਿੰਗੀ ਕੁਛ ਪਾਇਆ ਸੀਗਾ। ਤੇ ਮੇਰੀ ਚੁੰਨੀ ਫੜ ਲਈ, ਮੇਰੀ ਚੁੰਨੀ ਖਿੱਚ ਕੇ ਲਾ ਕੇ ਉਹ ਮਾਰੀ ਕੁੜੀ ਨੇ। ਬਾਅਦ ਵਿੱਚ ਫਿਰ ਉਹ ਸਾਡੇ ਨਾਲ ਹੱਥੋਂ ਪਾਈ ਹੋਣ ਤੇ ਆ ਗਈ ਤੇ ਫਿਰ ਅਸੀਂ ਵੀ ਹੱਥੋਂ ਪਾਈ ਤੇ ਆ ਗਏ। ਅਸੀਂ ਦੋ ਜਾਣੇ ਸੀਗੇ, ਉਹਨਾਂ ਦੇ ਫਾਦਰ ਸਾਹਿਬ ਤੇ ਮਦਰ ਵੀ ਆਏ, ਉਹ ਵੀ ਸਾਡੇ ਨਾਲ ਇੱਥੇ ਹੱਥੋਂ ਪਾਈ ਹੋਣ ਲੱਗੇ ਮੋੜ ਤੇ ਆ ਕੇ। ਬਾਅਦ ਵਿੱਚ ਉਹਨਾਂ ਨੇ ਆਪਣੀ ਕੁੜੀ ਨੂੰ ਕੁੱਟ ਕੇ ਫਿਰ ਲੈ ਗਏ ਗੁੱਸੇ ਵਿੱਚ। ਜਦੋਂ ਉਹਨਾਂ ਦੀ ਕੁੜੀ ਨਾਲ ਹੋਇਆ ਤੇ ਬਾਅਦ ਵਿੱਚ ਉਹਦੀ ਕੁੜੀ ਉੱਥੇ ਰੋਡ ਤੇ ਜਾ ਕੇ ਡਿੱਗ ਗਈ ਆ, ਤਾਂ ਕੁੜੀ ਉਹਦੀ ਨੇ ਸਾਨੂੰ ਸ਼ਰੇਆਮ ਧਮਕੀ ਦਿੱਤੀ ਆ। ਉਹਦਾ ਵੀਡੀਓ ਕਲਿੱਪ ਵੀ ਮੇਰੇ ਕੋਲ ਪਿਆ ਵਾ। ਤੇ ਕਹਿੰਦੀ ਅਸੀਂ ਕਹਿੰਦੇ ਕੱਲੇ ਕੱਲੇ ਨੂੰ ਕਹਿੰਦੀ ਚੁਣ ਚੁਣ ਕੇ ਕਹਿੰਦੀ ਮਾਰਾਂਗੇ ਕਹਿੰਦੀ ਮੈਂ।
ਤੇ ਕਿੰਨੇ ਕੁ ਪ੍ਰਵਾਸੀ ਰਹਿੰਦੇ ਨੇ ਮੈਡਮ?
ਸਰ, ਇੱਥੇ ਘੱਟੋ ਘੱਟ 35-40 ਜਾਣੇ ਹੈਗੇ ਆ।
ਤੇ ਪਹਿਲਾਂ ਵੀ ਕਦੀ ਇਹਨਾਂ ਨੇ ਕੋਈ ਇਦਾਂ ਦੀ ਗੱਲਬਾਤ ਕੀਤੀ ਹੈ?
ਹਾਂਜੀ ਸਰ, ਪਹਿਲਾਂ ਵੀ ਇੱਥੇ ਹੋ ਚੁੱਕਾ ਵਾ। ਪਹਿਲਾਂ ਇੱਥੇ ਇੱਕ ਕੁੜੀ ਨੂੰ ਕਰੰਟ ਲੱਗਾ ਵਾ, ਉਹ ਬਾਬਾ ਉੱਥੇ ਵਾਸ਼ਰੂਮ ਚ ਨਹਾਉਂਦੀ ਸੀ। ਇੱਕ ਇੱਥੇ ਪ੍ਰਵਾਸੀ ਦਾ ਕੋਈ ਬੰਦਾ ਸੀਗਾ, ਉਹ ਕੁਛ ਸ਼ਾਇਦ ਮੈਨੂੰ ਨਹੀਂ ਲੱਗਦਾ, ਉਹ ਕੱਲੀ ਸੀਗੀ ਕੁੜੀ, ਤੇ ਉਹ ਵਾਸ਼ਰੂਮ 'ਚ ਜਦੋਂ ਨਹਾ ਰਹੀ ਸੀ ਤੇ ਉਹਨੂੰ ਕਰੰਟ ਲੱਗਾ। ਕਿੱਦਾਂ ਲੱਗਾ ਸਾਨੂੰ ਇਸ ਬਾਰੇ ਨਹੀਂ ਕੁਛ ਪਤਾ ਹੈਗਾ। ਤੇ ਬਾਅਦ ਵਿੱਚ ਉਹ ਕੁੜੀ ਮਰ ਗਈ ਤੇ ਇੱਥੇ ਇਕੱਠੇ ਹੋ ਕੇ ਲੋਕਾਂ ਨੇ, ਪੰਜਾਬੀਆਂ ਨੇ ਹੀ ਇਹਨਾਂ ਦਾ ਕੁਛ ਨਹੀਂ ਹੋਣ ਦਿੱਤਾ, ਇਹਨਾਂ ਨੇ ਮਸਲਾ ਸਾਂਭ ਲਿਆ, ਕਿਉਂਕਿ ਜਿਨ੍ਹਾਂ ਦਾ ਮਕਾਨ ਆ ਉਹ ਵੀ ਪੰਜਾਬੀ ਆ। ਉਹ ਤੋਂ ਬਾਅਦ ਫਿਰ ਇੱਥੇ ਬਲਾਤਕਾਰ ਵੀ ਤੱਕ ਹੋਏ ਆ, ਤੇ ਉਹ ਵੀ ਇਹਨਾਂ ਦੇ ਆਪਸ ਵਿੱਚ ਹੀ ਜਿੱਦਾਂ ਇਹਨਾਂ ਦੇ ਪਰਿਵਾਰਾਂ ਵਿੱਚ ਹੋਏ ਆ, ਉਹ ਵੀ ਇਹਨਾਂ ਨੇ ਮੁੱਦਾ ਇੱਦਾਂ ਹੀ ਬੰਦ ਕਰ ਦਿੱਤਾ। ਫਿਰ ਇੱਥੇ ਚੋਰੀ ਦੇ ਵੀ ਕੇਸ ਹੁੰਦੇ ਹੋਏ ਆ ਇਹਨਾਂ ਦੇ ਤੇ, ਪਰ ਇੱਥੇ ਯਾਨੀ ਕਿ ਕੋਈ ਵੀ ਇਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਕਿਸੇ ਨੇ ਨਹੀਂ ਕਰਵਾਈ ਅੱਜ ਤੱਕ।
ਮੈਡਮ, ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਇਨਫੋਰਮ ਕੀਤਾ ਹੈ ਤੇ ਹੁਣ ਕੀ ਮੰਗ ਕਰਦੇ ਹੋ?
ਹਾਂਜੀ ਸਰ, ਮੈਂ ਪੁਲਿਸ ਕੰਪਲੇਂਟ ਅੱਜ ਦਿੱਤੀ ਆ ਤੇ ਕੱਲ ਵੀ ਪੁਲਿਸ ਆਈ ਸੀਗੀ ਤੇ ਉਹ ਅੱਜ ਮੈਂ ਮਾਰਨਿੰਗ ਜਾ ਕੇ ਪੁਲਿਸ ਕੰਪਲੇਂਟ ਦਿੱਤੀ ਆ। ਮੈਂ ਇਹੀ ਮੰਗ ਕਰਦੀ ਪਈ ਆ ਕਿ ਸਾਨੂੰ ਇਹਨਾਂ ਤੋਂ ਖਤਰਾ ਵਾ, ਪ੍ਰਵਾਸੀ ਪਰਿਵਾਰਾਂ ਕੋਲ, ਸਾਡਾ ਇਹ ਮਸਲਾ ਸੁਲਝਾਇਆ ਜਾਵੇ ਜਲਦ ਤੋਂ ਜਲਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਰਨ ਹੈ ਔਰ ਕਾਫੀ ਟਾਈਮ ਤੋਂ ਇੱਥੇ ਰਹਿ ਰਹੇ ਹੈਗੇ ਆ। ਕਾਫੀ ਟਾਈਮ ਤੋਂ ਕਾਫੀ ਪ੍ਰੋਬਲਮਾਂ ਆ ਰਹੀਆਂ, ਜਿੱਦਾਂ ਕਹਿ ਲਈਏ ਕਿ ਮੁਹੱਲੇ ਦੇ ਵਿੱਚ ਇਹ ਰਹਿ ਰਹੇ ਬਈ ਇਹ ਨਾ ਕਾਫੀ ਇਹ ਕਹਿ ਲਈਏ ਕਿ ਫਤਿਹਗੜ੍ਹ ਰਾਮਸਰ ਕਲੋਨੀ ਹੈਗੀ ਹੈ ਕਹਿ ਕੇ।
ਕਿਹੜਾ ਮੁਹੱਲਾ ਹੈ?
ਔਰ ਤੇ ਥੋੜੇ ਟਾਈਮ ਤੋਂ ਅਸੀਂ ਸਾਰਿਆਂ ਨੇ ਮੀਟਿੰਗ ਬਣਾ ਕੇ ਇਸ ਤਰ੍ਹਾਂ ਕਰ ਰਹੇ ਹਾਂ ਕਹਿ ਕੇ ਜਿਹੜਾ ਬੱਚੇ ਦੇ ਨਾਲ ਕਾਂਡ ਇਸ ਤਰ੍ਹਾਂ ਹੋਇਆ ਹਨਾ, ਤੇ ਸਾਨੂੰ ਖੁਦ ਦਾ ਵੀ ਡਰ ਪਿਆ ਹੋਇਆ ਕਿ ਇੱਥੇ ਜਿੱਦਾਂ ਜਿੰਨੇ ਆਮ ਰਹਿ ਰਹੇ ਆ, ਸਭ ਆਪਣੇ ਬੱਚਿਆਂ ਨੂੰ ਸਾਹਮਣੇ ਕੱਢ ਵੀ ਨਹੀਂ ਸਕਦੇ, ਬੜੀ ਦਿੱਕਤ ਆ ਰਹੀ ਹੈ। ਜਿੱਦਾਂ ਕਹਿ ਕੇ ਕਾਫੀ ਪ੍ਰੋਬਲਮ ਆ ਰਹੀ ਹੈਗੀ। ਅਸੀਂ ਇਹੀ ਮੰਗ ਕਰਾਂਗੇ ਕਿ ਜਲਦੀ ਤੋਂ ਜਲਦੀ ਇਸ ਚੀਜ਼ ਦਾ ਮਸਲਾ ਹੱਲ ਹੋ ਜਾਏ ਤਾਂ ਬਿਹਤਰ ਹੈ ਕਹਿ ਕੇ, ਨਹੀਂ ਤਾਂ ਫਿਰ ਹੋਰ ਤਰੀਕੇ ਕਰਾਂਗੇ ਕਿ ਜੇ ਹੋ ਜਾਏ ਤਾਂ ਬਿਹਤਰ ਹੈ ਕਹਿ ਕੇ।
ਜਾ ਕੇ ਅੰਦਰ ਨਿਗਾਹ ਮਾਰ ਕੇ ਵੀਡੀਓ ਬਣਾ ਕੇ ਦੇਖੋ, ਅੰਦਰ ਕਿੰਨਾ ਗੰਦ ਪਿਆ, ਕਿੰਨੇ ਚੂਹੇ, ਕਿੰਨਾ ਕੀ ਹੈ। ਇੱਕ ਮੱਛਰ ਜੇ ਪੈਦਾ ਹੋ ਗਿਆ, ਇੱਕ ਬੰਦਾ ਬਿਮਾਰ ਹੋ ਗਿਆ ਤੇ ਕੀ ਹੋਏਗਾ ਗੱਲ? ਉਦੋਂ ਤਾਂ ਗਵਰਨਮੈਂਟ ਕਹਿੰਦੀ ਇਹ ਕਰ ਰਹੇ ਹੈ, ਉਹ ਕਰ ਰਹੇ ਹੈ, ਲੇਕਿਨ ਇਸ ਤਰ੍ਹਾਂ ਕੁਝ ਵੀ ਨਹੀਂ ਹੋ ਰਿਹਾ। ਲੇਕਿਨ 70 ਸਾਲ ਹੋ ਗਏ ਦੇਸ਼ ਆਜ਼ਾਦ ਨੂੰ, ਅੱਜ ਕੱਚੇ ਰੋਡ ਪਏ ਹੈਗੇ, ਕੋਈ ਹੈ ਨਹੀਂ, ਸਿਸਟਮ ਨਹੀਂ ਹੈਗਾ। ਤਾਂ ਮੈਂ ਤਾਂ ਕਹਿੰਦਾ ਇਹਦੇ ਕੋਲ ਕਿਸੇ ਹੋਰ ਕੰਟਰੀ ਚੱਲ ਜਾਈਏ, ਉਹ ਬਿਹਤਰ ਹੈ ਗੱਲ। ਬਚਾਅ ਤਾਂ ਹੋਏਗਾ ਨਾ, ਇੱਥੇ ਤਾਂ ਉਹ ਵੀ ਨਹੀਂ ਲੱਗ ਰਿਹਾ। ਥਾਂ ਥਾਂ ਤੇ ਟੀਕੇ ਲਗਾ ਰਹੇ, ਨਸ਼ਾ ਕਰ ਰਹੇ ਹੈਗੇ, ਕੋਈ ਸਿਸਟਮ ਹੀ ਨਹੀਂ ਹੈਗਾ ਪੰਜਾਬ ਦਾ। ਤਾਂ ਅਸੀਂ ਤਾਂ ਇਹੀ ਕਹਾਂਗੇ ਕਿ ਵੱਧ ਤੋਂ ਵੱਧ ਕੋਈ ਅੱਛਾ ਮੈਟਰ ਹੋਏ ਤਾਂ ਠੀਕ ਹੈ, ਨਹੀਂ ਤਾਂ ਫਿਰ ਦੇਖਾਂਗੇ। ਇਹ ਤਾਂ ਜੀ ਤਾਂ ਕਰਿਆ ਕਿ ਕੰਟਰੀ ਛੱਡ ਕੇ ਚੱਲ ਜਾਈਏ, ਇਸ ਤਰ੍ਹਾਂ ਮਾਹੌਲ ਬਣਿਆ ਪਿਆ।
ਗੱਲ ਇਹ ਆ ਜੀ, ਦੋ ਤਿੰਨ ਮੁੱਦੇ ਹੋ ਗਏ ਆ। ਪ੍ਰਵਾਸੀਆਂ ਨੂੰ ਇਹ ਚੀਜ਼ਾਂ ਪਤਾ ਵੀ ਆ ਵੀ ਆਹ ਚੀਜ਼ਾਂ ਹੋਈਆਂ ਆ, ਤੇ ਪ੍ਰਵਾਸੀ ਹੱਲੇ ਵੀ ਨਹੀਂ ਹਟਦੇ ਪਏ। ਇੱਕ ਸਾਰਿਆਂ ਨਾਲੋਂ ਵੱਡੀ ਦੁੱਖ ਦੀ ਗੱਲ ਆ, ਮੈਂ ਬਾਰ-ਬਾਰ ਪਿੱਟਦਾ, ਪੰਜਾਬੀ ਪੰਜਾਬੀ ਦਾ ਸਾਥ ਦਿਓ। ਸਾਡੇ ਗੁੱਸੇ ਗਿੱਲੇ ਹੋਣ, ਉਹ ਅਲੱਗ ਹੀ ਇੱਕ ਚੀਜ਼ ਆ। ਆਪਾਂ ਹਜ਼ਾਰ ਹਜ਼ਾਰ ਕਮਰੇ ਦੇ ਪਿੱਛੇ ਮਰੀ ਜਾਂਦੇ ਯਾਰ। ਆਪਾਂ ਨੂੰ ਇਹ ਨਹੀਂ ਹੈ ਕੱਲ ਨੂੰ ਇਹਨਾਂ ਦੇ ਕਿਸੇ ਬੱਚੇ ਨਾਲ ਜਦੋਂ ਕੋਈ ਗਲਤ ਕੰਮ ਹੋ ਗਿਆ ਜਾਂ ਕੁਝ ਵੀ ਹੋ ਗਿਆ, ਆਪਾਂ ਬਾਅਦ ਚ ਕਹਿਣਾ ਯਾਰ ਹਾਂ ਮੈਂ ਰੱਖੇ ਸੀ ਕਿਰਾਏ ਤੇ, ਬਾਅਦ ਚ ਉੱਤੇ ਕਾਰਵਾਈ ਹੋਊਗੀ। ਉਹ ਬੰਦੇ ਨੂੰ ਸ਼ਰਮ ਚਾਹੀਦੀ ਆ, ਇਹ ਚੀਜ਼ਾਂ ਨੂੰ ਬੰਦ ਕਰਨਾ ਚਾਹੀਦਾ। ਜਦੀ ਮਹੱਲੇ ਵਾਲੇ ਇਸ ਚੀਜ਼ ਨਾਲ ਨਹੀਂ ਐਗਰੀ ਕਰਦੇ ਤੇ ਉਹ ਇਹਨੂੰ ਖਾਲੀ ਕਰਾ ਦੇਵੇ, ਕੋਈ ਦਿੱਕਤ ਨਹੀਂ ਆ। ਜਿਹਦਾ ਐਡਾ ਵੱਡਾ ਪਲਾਟ ਪਿਆ, ਕੋਈ 5-7 ਹਜ਼ਾਰ ਰੁਪਏ ਨਾਲ ਉਹਦਾ ਘਰ ਨਹੀਂ ਚੱਲਦਾ ਹੋਊਗਾ, ਠੀਕ ਹੈ, ਐਡਾ ਵੱਡਾ ਮੈਟਰ ਨਹੀਂ ਆ। ਬਾਕੀ ਗੱਲ ਇਹ ਆ ਜੀ, ਜਿੰਨਾ ਚਿਰ ਪੁਲਿਸ ਕਲੀਅਰੈਂਸ ਸਰਟੀਫਿਕੇਟ ਉਹ ਨਹੀਂ ਦਿੰਦਾ, ਉਨਾ ਚਿਰ, ਸਿਰਫ ਹਫਤੇ ਦਾ ਟਾਈਮ ਦਿੱਤਾ ਉਹਨੂੰ, ਫੋਨ ਤੇ ਗੱਲ ਹੋ ਗਈ ਆ, ਹਫਤੇ ਦੇ ਵਿੱਚ ਉਹ ਪੁਲਿਸ ਕਲੀਅਰੈਂਸ ਸਰਟੀਫਿਕੇਟ ਦਊਗਾ, ਨਹੀਂ ਤਾਂ ਹਫਤੇ ਦੇ ਬਾਅਦ ਆ ਕੇ ਅਸੀਂ ਇਹ ਖਾਲੀ ਕਰਾਵਾਂਗੇ। ਉਹਦੇ ਲਈ ਪੁਲਿਸ ਪ੍ਰਸ਼ਾਸਨ ਨੇ ਸਾਡਾ ਜੋ ਕਰਨਾ ਕਰ ਲੈ, ਪਰ ਹਫਤੇ ਬਾਅਦ ਅਸੀਂ ਜਿਹੜਾ ਪਲਾਟ ਆ ਖਾਲੀ ਕਰਾ ਕੇ ਛੱਡਣਾ।